ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਉਹ ਕੰਮ ਕਦੇ ਵੀ ਦੁਬਾਰਾ ਨਹੀਂ ਕਰਦੇ ਪੂਰੀ ਜ਼ਿੰਦਗੀ ਦੇ ਅੰਦਰ, ਜਿਸ ਕੰਮ ਤੋਂ ਤੁਹਾਨੂੰ ਘਾਟਾ ਮਿਲਿਆ ਹੋਵੇ, ਜਿਸ ਕੰਮ ਕਰਨ ਤੋਂ ਬਾਅਦ ਤੁਹਾਨੂੰ ਬਦਨਾਮੀ ਮਿਲੀ ਹੋਵੇ, ਜਿਹੜਾ ਕੰਮ ਕਰਨ ਤੋਂ ਬਾਅਦ ਤੁਹਾਡਾ ਸ਼ੋਸ਼ਣ ਹੋਇਆ ਹੋਵੇ, ਜਿਹੜੇ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਿੰਡ ਦੇ ਅੰਦਰ, ਮੁਹੱਲੇ, ਗਲੀ ਦੇ ਅੰਦਰ ਤੋਹੀਨ ਹੁੰਦੀ ਹੋਈ ਵੇਖਣੀ ਪਈ ਹੋਵੇ, ਬੇਇੱਜ਼ਤੀ ਹੋਈ ਹੋਵੇ, ਉਹ ਕੰਮ ਦੁਬਾਰਾ ਨਹੀਂ ਨਾ ਕਰਦੇ ਔਰ ਕਰਨਾ ਵੀ ਨਹੀਂ ਚਾਹੀਦਾ। ਇੱਕ ਦੋ ਉਦਾਹਰਨਾਂ ਦੇ ਕੇ ਫਿਰ ਮੈਂ ਪਖੰਡੀ ਸਾਧਾਂ ਵੱਲ ਆਉਂਦਾ। ਜੇ ਤੁਸੀਂ ਕਿਧਰੇ ਕਿਸੇ ਮੁਹੱਲੇ ਦੇ ਅੰਦਰ, ਗਲੀ ਦੇ ਅੰਦਰ ਆਪਣੀ ਕਾਰ ਖੜ੍ਹੀ ਕਰ ਦਿੱਤੀ, ਉੱਥੋਂ ਦੇ ਛੋਟੇ ਬੱਚਿਆਂ ਨੇ, ਨਿਆਣਿਆਂ ਨੇ ਕਾਰ ਦੇ ਉੱਤੇ ਨਾ ਝਰੀਟਾਂ ਮਾਰ ਦਿੱਤੀਆਂ, ਸਕਰੈਚ ਮਾਰ ਦਿੱਤੇ, ਕਿਸੇ ਚੀਜ਼ ਦੇ ਨਾਲ, ਪੈਨ ਦੇ ਨਾਲ, ਇੱਟੇ ਵੱਟੇ ਦੇ ਨਾਲ ਕਾਰ ਨੂੰ ਸਕਰੈਚ ਪਾ ਦਿੱਤੇ, ਉਸ ਜਗ੍ਹਾ ਦੇ ਉੱਤੇ ਦੁਬਾਰਾ ਤੁਸੀਂ ਕਦੇ ਕਾਰ ਖੜ੍ਹੀ ਕਰੋਗੇ? ਨਹੀਂ ਕਰੋਗੇ। ਪਤਾ ਕਿਉਂ? ਤੁਹਾਨੂੰ ਇਹ ਹੋਏਗਾ ਵੀ ਉਹੀ ਬੱਚੇ ਅੱਜ ਫੇਰ ਨਾ ਕਿਧਰੇ ਆ ਜਾਣ, ਅੱਜ ਮੈਂ ਦੂਜੀ ਕਾਰ ਲੈ ਕੇ ਆਇਆ ਤੇ ਬੱਚੇ ਮੇਰੀ ਕਾਰ ਦੇ ਉੱਤੇ ਦੁਬਾਰਾ ਝਰੀਟਾਂ ਨਾ ਪਾਉਣ, ਸਕਰੈਚ ਨਾ ਪਾ ਦੇਣ। ਉਸ ਗਲੀ ਦੇ ਅੰਦਰ ਦੁਬਾਰਾ ਨਹੀਂ ਜਾਓਗੇ। ਜੇ ਜਾਓਗੇ ਤੇ ਜਗ੍ਹਾ ਬਦਲ ਕੇ ਕਾਰ ਖੜ੍ਹੀ ਕਰੋਗੇ। ਦੂਜੀ ਗੱਲ, ਇਹ ਅਜੇ ਮੈਂ ਉਦਾਹਰਨਾਂ ਦੇ ਰਿਹਾ, ਪਖੰਡੀ ਸਾਧਾਂ ਵੱਲ ਫੇਰ ਆਉਣਾ। ਦੁਕਾਨ ਤੋਂ ਲਓ ਗਰੋਸਰੀ, ਉਹ ਗਰੋਸਰੀ ਦੀ ਕੁਆਲਿਟੀ ਠੀਕ ਨਾ ਨਿਕਲੇ ਜਾਂ ਉਹਦਾ ਵੇਟ, ਵਜ਼ਨ ਘੱਟ ਨਿਕਲੇ, ਦੁਬਾਰਾ ਉਸ ਦੁਕਾਨ ਵੱਲ ਮੂੰਹ ਨਹੀਂ ਕਰਦੇ। ਦੁਕਾਨਦਾਰ ਕਵੇ ਵੀ ਵੀ ਇੱਕ ਵਾਰੀ ਗਲਤੀ ਹੋ ਗਈ, ਤੁਸੀਂ ਤਾਂ ਵੀ ਨਹੀਂ ਜਾਂਦੇ। ਕਿਉਂ? ਇੱਕ ਵਾਰੀ ਧੋਖਾ ਮਿਲ ਚੁੱਕਾ ਹੈ। ਤੁਸੀਂ ਕਹਿੰਦੇ ਹੋ ਮਾਰਕੀਟ ਦੇ ਅੰਦਰ ਹੋਰ ਦੁਕਾਨਾਂ ਨੇ, ਕਈ ਦੁਕਾਨਾਂ ਨੇ, ਤੇ ਮੈਂ ਵਾਰ-ਵਾਰ ਉਸੇ ਦੁਕਾਨ ਦੇ ਉੱਤੇ ਧੋਖਾ ਖਾਣ ਵਾਸਤੇ ਕਿਉਂ ਜਾਵਾਂ? ਹੁਣ ਮੈਂ ਗੱਲ ਕਰ ਦਿੰਦਾ, ਪਖੰਡੀ ਸਾਧ ਲਾਣਾ, ਪਖੰਡੀ ਲੋਟੂ ਲਾਣਾ, ਪਖੰਡੀ ਬਾਬੇ ਤੁਹਾਡੀ ਇੱਜ਼ਤ ਦਾ ਸ਼ੋਸ਼ਣ ਕਰਦੇ ਨੇ, ਧਨ ਦਾ ਸ਼ੋਸ਼ਣ ਕਰਦੇ ਨੇ ਔਰ ਨਵੇਂ-ਨਵੇਂ ਕਾਲੇ ਕਾਰਨਾਮੇ ਇਹਨਾਂ ਦੇ ਰੋਜ਼ ਨਿਕਲ ਨਿਕਲ ਕੇ ਬਾਹਰ ਆਉਂਦੇ ਨੇ। ਤੁਸੀਂ ਫੇਰ ਮੁੜ ਮੁੜ ਕੇ ਉਹਨਾਂ ਡੇਰਿਆਂ ਦੇ ਉੱਤੇ ਜਾਂਦੇ ਹੋ। ਕਿਉਂ? ਦੁਬਾਰਾ ਧੋਖਾ ਚਾਹੀਦਾ, ਦੁਬਾਰਾ ਆਪਣਾ ਸ਼ੋਸ਼ਣ ਚਾਹੀਦਾ, ਦੁਬਾਰਾ ਇੱਜ਼ਤ ਦੀ ਨਿਲਾਮੀ ਚਾਹੀਦੀ ਵੀ ਇੱਦਾਂ ਸਾਡੇ ਨਾਲ ਕਰਦੇ ਰਹਿਣ। ਕਿਉਂ ਜਾਂਦੇ ਹੋ ਦੁਬਾਰਾ ਉਹਨਾਂ ਪਖੰਡੀਆਂ ਦੇ ਕੋਲ, ਲੋਟੂਆਂ ਦੇ ਕੋਲ, ਜਿਨ੍ਹਾਂ ਦੇ ਕੋਲੋਂ ਪਹਿਲਾਂ ਤੁਹਾਨੂੰ ਧੋਖਾ ਮਿਲ ਚੁੱਕਾ ਹੈ, ਭਾਵੇਂ ਉਹ ਮਾਇਕ ਰੂਪ ਦੇ ਅੰਦਰ, ਸਰੀਰਕ ਰੂਪ ਦੇ ਅੰਦਰ ਜਾਂ ਕਿਸੇ ਹੋਰ ਆਨੇ ਬਹਾਨੇ ਦੇ ਨਾਲ। ਇੱਕ ਮੈਂ ਹੋਰ ਉਦਾਹਰਨ ਤੁਹਾਡੇ ਸਾਹਮਣੇ ਅਰਜ਼ ਕਰਦਾ। ਤੁਸੀਂ ਘਰ ਦੇ ਅੰਦਰ ਪ੍ਰੈਸ ਕਰ ਰਹੇ ਹੋ, ਪ੍ਰੈਸ ਦੇ ਥੱਲੇ ਅਚਨਚੇਤ ਹੱਥ ਲੱਗ ਗਿਆ। ਤੁਸੀਂ ਸਾਰੀ ਉਮਰ ਸੁਚੇਤ ਰਹਿੰਦੇ ਹੋ ਵੀ ਦੁਬਾਰਾ ਗਰਮ ਪ੍ਰੈਸ ਨੂੰ ਹੱਥ ਲਾ ਕੇ ਨਹੀਂ ਵੇਖਣਾ, ਜਿਹੜਾ ਕੱਪੜਾ ਵਿਛਾਇਆ ਹੁੰਦਾ ਨਾ ਥੱਲੇ, ਕੱਪੜਾ ਪ੍ਰੈਸ ਕਰਨ ਵਾਲੇ ਕੱਪੜੇ ਤੋਂ ਪਹਿਲਾਂ ਉਹਦੇ ਉੱਤੇ ਤੁਸੀਂ ਪਾਣੀ ਦਾ ਤਰੌਂਕਾ ਮਾਰ ਕੇ ਵੇਖ ਲੈਂਦੇ ਹੋ ਵੀ ਪ੍ਰੈਸ ਗਰਮ ਹੋਈ ਜਾਂ ਨਹੀਂ ਹੋਈ। ਹੱਥ ਲਾ ਕੇ ਨਹੀਂ ਵੇਂਹਦੇ, ਇੱਕ ਵਾਰੀ ਹੱਥ ਲੱਗੇ ਨੇ ਤਾਂ। ਬਾਬਿਆਂ ਕੋਲੋਂ ਵਾਰ-ਵਾਰ ਹੱਥ ਲੱਗਦੇ ਨੇ, ਫਿਰ ਵੀ ਭੱਜੇ ਜਾਂਦੇ ਹੋ। ਇਹਦਾ ਮਤਲਬ ਬੇਵਕੂਫੀ ਹੈ। ਅਗਰ ਪ੍ਰੈਸ ਕਰੰਟ ਮਾਰੇ ਤੇ ਤੁਸੀਂ ਉਸੇ ਵਕਤ ਪ੍ਰੈਸ ਹੋਵੇ, ਕੂਲਰ ਹੋਵੇ, ਪੱਖਾ ਹੋਵੇ, ਏਸੀ ਹੋਵੇ, ਕੋਈ ਹੋਰ ਇਦਾਂ ਦਾ ਸਮਾਨ ਹੋਵੇ, ਮਿਕਸੀ ਹੋਵੇ, ਲੈ ਕੇ ਜਾਂਦੇ ਹੋ ਦੁਕਾਨਦਾਰ ਦੇ ਕੋਲ ਵੀ ਇਹ ਕਰੰਟ ਮਾਰਦੀ ਹੈ, ਉਹਨੂੰ ਠੀਕ ਕਰਾ ਕੇ ਫੇਰ ਯੂਜ਼ ਕਰਦੇ ਹੋ। ਇਹਨਾਂ ਕੋਲੋਂ ਰੋਜ਼ ਕਰੰਟ ਵੱਜਦਾ ਹੈ, ਰੋਜ਼ ਧੋਖਾ ਮਿਲਦਾ ਹੈ, ਰੋਜ਼ ਸ਼ੋਸ਼ਣ ਹੁੰਦਾ ਹੈ ਤੁਹਾਡਾ, ਤੁਸੀਂ ਫੇਰ ਜਾਂਦੇ ਹੋ। ਤੁਹਾਨੂੰ ਅਗਿਆਨੀ ਨਾ ਕਹੀਏ ਤੇ ਫਿਰ ਗਿਆਨੀ ਕਹੀਏ? ਤੁਹਾਨੂੰ ਅੰਨ੍ਹੇ ਸ਼ਰਧਾਲੂ ਭੇਡਾਂ ਨਾ ਕਹੀਏ ਤੇ ਫਿਰ ਹੋਰ ਕੀ ਕਹੀਏ? ਚਲੋ ਮੈਂ ਇੱਕ ਹੋਰ ਗੱਲ ਕਰ ਦੇਣਾ। ਅਗਰ ਕਿਸੇ ਰਾਹ ਦੇ ਉੱਤੇ ਤੁਸੀਂ ਜਾ ਰਹੇ ਹੋ ਤੇ ਰਾਹ ਦੇ ਅੰਦਰ ਰਾਹਗੀਰਾਂ ਨੂੰ ਕੋਈ ਲੁੱਟਣ ਵਾਲਾ ਟੋਲਾ ਹੋਵੇ, ਕਾਰਾਂ ਨੂੰ ਲੁੱਟਦੇ ਨੇ, ਪੈਦਲਾਂ ਨੂੰ ਲੁੱਟਦੇ ਨੇ ਉਸ ਰਾਹ ਦੇ ਉੱਤੇ, ਤੁਸੀਂ ਉਸ ਰਾਹ ਦੇ ਉੱਤੇ ਦਿਨ ਦੇ ਚਾਨਣੇ ਵਿੱਚ ਨਿਕਲਦੇ ਹੋ, ਰਾਤ ਦੇ ਹਨੇਰੇ ਵਿੱਚ ਨਹੀਂ ਜਾਂਦੇ। ਤੇ ਦਿਨ ਦੇ ਚਾਨਣੇ ਅੰਦਰ ਵੀ ਸੁਚੇਤ ਹੋ ਕੇ, ਹੁਸ਼ਿਆਰ ਬੇਦਾਰ ਹੋ ਕੇ ਨਿਕਲਦੇ ਹੋ ਵੀ ਉਹ ਜਿਹੜੇ ਲੋਟੂ ਨੇ, ਲੁਟੇਰੇ ਨੇ, ਆ ਨਾ ਜਾਣ। ਔਰ ਉਸ ਰਾਹ ਤੇ ਜਾਂਦਿਆਂ ਤੁਹਾਡੇ ਦਿਲ ਦੀ ਧੜਕਣ ਵਧੀ ਰਹਿੰਦੀ ਹੈ, ਤੁਹਾਡੇ ਪਸੀਨੇ ਛੁੱਟੇ ਹੁੰਦੇ ਨੇ, ਕਿਧਰੇ ਲੁਟੇਰਿਆਂ ਦੇ ਨਾਲ ਵਾਹ ਨਾ ਪੈ ਜਾਏ। ਰੋਜ਼ ਲੁੱਟੇ ਜਾਂਦੇ ਹੋ ਇਹਨਾਂ ਠੱਗਾਂ ਕੋਲੋਂ ਤੇ ਰੋਜ਼ ਫੇਰ ਇਹਨਾਂ ਦੇ ਡੇਰਿਆਂ ਦੇ ਉੱਤੇ ਜਾ ਜਾ ਕੇ ਬਹਿੰਦੇ ਹੋ। ਤੁਹਾਡੇ ਇਮੋਸ਼ਨ ਦਾ ਸ਼ੋਸ਼ਣ ਹੁੰਦਾ ਹੈ, ਤੁਹਾਡੇ ਸਰੀਰ ਦਾ ਸ਼ੋਸ਼ਣ ਹੁੰਦਾ ਹੈ, ਤੁਹਾਡੀ ਜੇਬ ਦਾ ਸ਼ੋਸ਼ਣ ਹੁੰਦਾ ਹੈ, ਤੁਸੀਂ ਫੇਰ ਉੱਥੇ ਜਾ ਕੇ ਬਹਿੰਦੇ ਹੋ। ਜਿਹੜਾ ਬੰਦਾ ਕੋਈ ਠੱਗ ਹੋਵੇ, ਮੰਨ ਲਓ ਤੁਹਾਡੇ ਕੋਲੋਂ ਕੋਈ ਪੈਸੇ ਮੰਗਣ ਵਾਸਤੇ ਆਇਆ, ਉਹਨੇ ਚੀਕਣੀਆਂ ਚੋਪੜੀਆਂ ਗੱਲਾਂ ਕੀਤੀਆਂ ਤੇ ਚੀਕਣੀਆਂ ਚੋਪੜੀਆਂ ਗੱਲਾਂ ਕਰਕੇ ਉਹ ਚਲਾ ਗਿਆ, ਨਿਕਲਿਆ ਠੱਗ, ਦੇਣ ਵਾਰੀ ਉਹਨੇ 500 ਆਨਾ ਬਹਾਨਾ ਘੜਿਆ ਤੇ ਦੇਣ ਦੇ ਰਾਹ ਨਹੀਂ ਆਉਂਦਾ। ਐਸੇ ਬੰਦੇ ਨੂੰ ਦੁਬਾਰਾ ਪੈਸੇ ਦਿਓਗੇ? ਉਹ ਕੰਮ ਦੁਬਾਰਾ ਕਰੋਗੇ? ਪਰ ਇਹਨਾਂ ਬਾਬਿਆਂ ਦੇ ਨਾਲ ਦੁਬਾਰਾ ਦੁਬਾਰਾ ਜੁੜਦੇ ਹੋ। ਇੱਕ ਮਰ ਜਾਂਦਾ ਹੈ, ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹੋ, ਜਾਂ ਉਹਦਾ ਕੋਈ ਕਾਲਾ ਕਿੱਸਾ ਆ ਜਾਂਦਾ ਹੈ ਬਾਹਰ, ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹੋ ਤੇ ਦੂਜੇ ਨੂੰ ਲੱਭ ਲੈਂਦੇ ਹੋ, ਵੇਖੋ ਜੀ, ਉਹ ਨਹੀਂ ਸੀ ਚੰਗਾ, ਇਹ ਚੰਗਾ। ਤੁਸੀਂ ਉਹਨੂੰ ਵੀ ਬ੍ਰਹਮ ਗਿਆਨੀ ਕਹਿ ਰਹੇ ਸੀ, ਤੁਸੀਂ ਇਹਨੂੰ ਵੀ ਕਹਿ ਰਹੇ ਹੋ। ਹੁਣ ਤੁਹਾਡੀ ਗੱਲ ਕਿਹੜੀ ਨੂੰ ਮੰਨੀਏ? ਤੁਸੀਂ ਉੱਥੇ ਵੀ ਲੁੱਟੇ ਗਏ ਸੀ, ਤੁਸੀਂ ਇੱਥੇ ਵੀ ਲੁੱਟੇ ਜਾਣਾ। ਤੇ ਮੈਂ ਕਈ ਵਾਰੀ ਗੱਲ ਕਰਦਾ ਹੁੰਨਾ ਵੀ ਲੁੱਟਣ ਵਾਲਾ ਲੁਟੇਰਾ ਲੁੱਟੇ ਕਿਉਂ ਨਾ? ਜਦੋਂ ਲੁਟੀਨ ਵਾਲਿਆਂ ਦੀ ਕਤਾਰ ਲੰਮੀ ਹੋਵੇ, ਜਿਨ੍ਹਾਂ ਨੇ ਲੁੱਟੇ ਜਾਣਾ ਉਹਨਾਂ ਦੀ ਕਤਾਰ ਲੰਮੀ ਹੋਵੇ ਤੇ ਲੁੱਟਣ ਵਾਲਾ ਲੁਟੇਰਾ ਲੁੱਟੇ ਵੀ ਕਿਉਂ ਨਾ? ਡਾਕਟਰ, ਅਗਰ ਤੁਸੀਂ ਕਿਸੇ ਹਸਪੀਟਲ ਅੰਦਰ ਜਾਂਦੇ ਹੋ ਤੇ ਕਿਸੇ ਮਰੇ ਨੂੰ ਆਕਸੀਜਨ ਲਾ ਕੇ ਪੈਸੇ ਬਟੋਰਦਾ ਹੋਵੇ, ਸ਼ਹਿਰ ਦੇ ਅੰਦਰ ਕਈ ਹਸਪੀਟਲ ਨੇ, ਦੁਬਾਰਾ ਉਹਦੇ ਵੱਲ ਮੂੰਹ ਕਰੋਗੇ? ਕਿਉਂਕਿ ਤੁਹਾਡੇ ਰਿਸ਼ਤੇਦਾਰ ਦੇ ਨਾਲ, ਕਿਸੇ ਸੱਜਣ ਮਿੱਤਰ ਦੇ ਨਾਲ, ਭੈਣ ਭਰਾ ਦੇ ਨਾਲ ਉਹ ਘਟਨਾ ਵਾਪਰੀ ਸੀ। ਮਰੇ ਨੂੰ ਆਕਸੀਜਨ ਲਾ ਕੇ ਉਹਨੇ ਪੈਸੇ ਇਕੱਠੇ ਕੀਤੇ ਸਨ। ਤੁਸੀਂ ਦੁਬਾਰਾ ਨਹੀਂ ਜਾਓਗੇ ਕਦੇ। ਜ਼ਿੰਦਗੀ ਦੇ ਅੰਦਰ ਲੋੜ ਪਈ ਤੇ ਦੁਬਾਰਾ ਉਸ ਹਸਪੀਟਲ ਦਾ ਨਾਂ ਨਹੀਂ ਲਓਗੇ, ਦੂਜੇ ਵੱਲ ਜਾਓਗੇ, ਕਹੋਗੇ ਉਹ ਲੁਟੇਰਾ ਹੈ।
ਪਰ ਬਾਬੇ ਰੋਜ਼ ਲੁੱਟਦੇ ਨੇ, ਸੇਵਾ ਦੇ ਨਾਂ ਤੇ ਲੁੱਟਦੇ ਨੇ, ਪਖੰਡੀ ਲੁੱਟਦੇ ਨੇ, ਗੁਰਦੁਆਰਿਆਂ ਦੇ ਨਾਂ ਤੇ ਲੁੱਟਦੇ ਨੇ, ਡੇਰੇ ਆਸ਼ਰਮਾਂ ਦੇ ਨਾਂ ਤੇ ਲੁੱਟਦੇ ਨੇ ਔਰ ਆਪ ਲਗਜ਼ਰੀ ਲਾਈਫ ਜੀਂਦੇ ਨੇ। ਤੁਸੀਂ ਫਿਰ ਉਹਨਾਂ ਦੇ ਕੋਲ ਹੀ ਜਾਂਦੇ ਹੋ, ਦੋਬਾਰਾ ਦੋਬਾਰਾ ਜਾਂਦੇ ਹੋ। ਤੇ ਅਸੀਂ ਹੱਥ ਜੋੜ ਕੇ ਕਹਿੰਦੇ ਹਾਂ, ਇੱਕ ਵਾਰੀ ਸਹੀ, ਦੋਬਾਰਾ ਦੋਬਾਰਾ ਨਾ ਪੜ੍ਹਿਓ, ਇੱਕ ਵਾਰੀ ਅਰਥਾਂ ਸਮੇਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਤੇ ਲਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਤੇ ਲਓ। ਗੁਰੂ ਗ੍ਰੰਥ ਸਾਹਿਬ ਇਹਨਾਂ ਨਾਲੋਂ ਕਿੰਨਾ ਸੁਚੇਤ ਕਰਦੀ ਏ। ਗੁਰ ਪੀਰ ਸੁਦਾਏ ਮੰਗਣ ਜਾਏ, ਤਾਂ ਕੇ ਮੂਲ ਨਾ ਲੱਗੀਐ ਪਾਏ। ਆ ਚੌਥੇ ਦਿਨ ਕੋਈ ਨਾ ਕੋਈ ਢਿੱਡ ਕੱਢ ਕੇ, ਚੋਲਾ ਲਮਕਾ ਕੇ ਬਾਹਰ ਤੁਰਿਆ ਹੁੰਦਾ ਹੈ, ਆਖੇ ਜੀ ਉਗਰਾਹੀ ਲੈਣ ਵਾਸਤੇ ਆਏ ਆ। ਤੇ ਗੁਰੂ ਕਹਿੰਦਾ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੇ ਮੂਲ ਨਾ ਲੱਗੀਐ ਪਾਏ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਨੇ ਸੇ। ਇਹਨਾਂ ਨੂੰ ਪੁੱਛੋ ਵੀ ਕਿਹੜੀ ਘਾਲ ਘਾਲਦੇ ਨੇ ਜਾਂ ਕਿਹੜੀ ਕੌਮ ਦੀ ਸੇਵਾ ਕਰਦੇ ਨੇ। ਅਕਾਲ ਤਖਤ ਦੀ ਮਰਿਆਦਾ ਇਹਨਾਂ ਨੂੰ ਜ਼ਹਿਰ ਵਾਂਗੂ ਲੱਗਦੀ, ਉਹ ਚੁੱਭਦੀ ਹੈ। ਜਿੰਨੇ ਡੇਰੇ ਓਨੀ ਨਵੀਂ ਨਵੀਂ ਮਰਿਆਦਾ। ਅਖੰਡ ਪਾਠ ਰੱਖਣਾ ਹੈ, ਮਰਿਆਦਾ ਵੱਖਰੀ ਹੈ ਸਭ ਡੇਰਿਆਂ ਦੀ। ਭੋਗ ਪਾਉਣਾ ਹੈ, ਮਰਿਆਦਾ ਵੱਖਰੀ ਹੈ। ਅੰਮ੍ਰਿਤ ਛਕਾਉਣਾ ਹੈ, ਮਰਿਆਦਾ ਵੱਖਰੀ। ਅੰਮ੍ਰਿਤ ਤੇ ਵੈਸੇ ਵੀ ਇਹਨਾਂ ਨੇ ਇੱਕ ਬਾਹਰ ਪਰਦਾ ਬਣਾਉਣ ਲਈ ਛਕਾਉਣਾ ਹੈ, ਵੈਸੇ ਨਹੀਂ, ਜਿਹਨੂੰ ਪੌਲ ਕਹਿੰਦੇ ਆ। ਪੌਲ ਤੇ ਪਰਦਾ ਬਣਾਉਣ ਲਈ ਹੈ, ਕਿਉਂਕਿ ਲੁੱਟਿਆ ਨਹੀਂ ਜਾਣਾ ਉਹ ਤੋਂ ਬਗੈਰ। ਤੁਸੀਂ ਫੇਰ ਦੋਬਾਰਾ ਦੋਬਾਰਾ ਲੁੱਟੇ ਜਾਂਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਓ, ਇਹ ਤੁਹਾਨੂੰ ਉਹ ਸ਼ਬਦ ਕੱਢ ਕੱਢ ਕੇ ਦਿੰਦੇ ਜਿਨ੍ਹਾਂ ਦੇ ਅੰਦਰ ਸਾਧਾਂ ਦਾ ਨਾਂ ਹੁੰਦਾ ਹੈ। ਪਰ ਉਹ gurbani ਦੇ ਸ਼ਬਦ ਜਦੋਂ ਪੜ੍ਹੋਗੇ, ਤੁਹਾਨੂੰ ਪਤਾ ਲੱਗੇਗਾ ਵੀ ਸਾਧ ਦੀ ਪਰਿਭਾਸ਼ਾ ਕੀ ਹੈ। ਮਨ ਸਾਚਾ ਮੁਖ ਸਾਚਾ ਸੋਏ, ਜਿਹਦੇ ਮਨ ਦੇ ਅੰਦਰ ਵੀ ਸੱਚ ਹੈ ਤੇ ਮੂੰਹ ਦੇ ਅੰਦਰ ਵੀ ਸੱਚ ਹੈ। ਇਹਨਾਂ ਦੀ ਜ਼ੁਬਾਨ ਤੇ ਵੀ ਝੂਠ, ਇਹਨਾਂ ਦੇ ਮਨ ਦੇ ਅੰਦਰ ਵੀ ਝੂਠ। ਤੁਸੀਂ ਇਹਨਾਂ ਦੇ ਚੇਲੇ ਬਣਦੇ ਹੋ, ਤੁਹਾਨੂੰ ਇਹਦੇ ਨਾਲ ਆਪਣੀ ਹੀਨਤਾ ਮਹਿਸੂਸ ਨਹੀਂ ਹੁੰਦੀ? ਚੇਲੇ ਬਣੋ, ਵੱਡੇ ਦੇ ਚੇਲੇ ਬਣੋ, ਜਿਹਦੇ ਨਾਲ ਮਿਲਣ ਤੋਂ ਬਾਅਦ ਤੁਹਾਡਾ ਮਾਨ ਤਾਨ ਵਧੇ। ਉਹ ਵੱਡਾ ਕੌਣ ਹੈ? ਗੁਰੂ ਗ੍ਰੰਥ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ